ਡਾ ਹਰਕੇਸ਼ ਸਿੰਘ ਸਿੱਧੂ ਦੀ ਸਵੈ-ਜੀਵਨੀ ਸਰਪੰਚ ਤੋਂ ਡੀ ਸੀ ਤੱਕ ਦਾ ਅਗਲਾ ਅੰਕ ਤੇਤੀ, ਕਾਲੀ ਦੇਵੀ ਦੇ ਮੰਦਰ ਦੇ ਚੜ੍ਹਾਵੇ ਦੀ ਗਿਣਤੀ। ਜੇ ਧਰਮਾਂ ਦੇ ਅੱਡਿਆਂ ਉੱਪਰ ਬੰਦੇ ਹੋਣ ਅਧਰਮੀ ਹੂ, ਫੇਰ ਕਦੇ ਨਾ ਮਿਟਦੀ ਹਉਮੈ, ਲੋਭ ਕਾਮ ਕ੍ਰੋਧ ਦੀ ਗਰਮੀ ਹੂ। ਪੀਸੀਐਸ ਕਾਰਜਕਾਰੀ ਸ਼ਾਖਾ ਵਿੱਚ ਸਾਡੀ ਸਿਲੈਕਸ਼ਨ ਉੱਨੀ ਸੌ ਪਚਾਸੀ ਵਿੱਚ ਹੋਣ ਉਪਰੰਤ ਪੂਰਾ ਇੱਕ ਸਾਲ ਸਾਨੂੰ ਡਿਊਟੀ ਤੇ ਹਾਜ਼ਰ ਹੋਣ ਵਿੱਚ ਲੱਗ ਗਿਆ। ਕਾਰਜਕਾਰੀ ਸ਼ਾਖਾ ਦੀਆਂ ਪੋਸਟਾਂ ਭਾਵੇਂ ਚੌਵੀ ਸਨ, ਪਰ ਕੁਝ ਐਮ ਐਲ ਏਜ਼ ਦੇ ਜਵਾਈ ਤੇ ਰਿਸ਼ਤੇਦਾਰ ਮੈਰਿਟ ਵਿੱਚ ਪਿੱਛੇ ਹੋਣ ਕਰਕੇ ਸਿਆਸੀ ਦਬਾਅ ਵਧਣ ਕਾਰਨ ਗਿਣਤੀ ਚਾਲੀ ਹੋ ਗਈ। ਰੇੜਕਾ ਚਲਦੇ ਚਲਦੇ ਸਾਨੂੰ ਉੱਨੀ ਸੌ ਛਿਆਸੀ ਦੇ ਅਪ੍ਰੈਲ ਮਹੀਨੇ ਵਿੱਚ ਜਾ ਕੇ ਨਿਯੁਕਤੀ ਪੱਤਰ ਮਿਲੇ। Punjab State Institute of Public Administration ਵਿੱਚ ਐਨੇ ਸਿੱਖਿਆਰਥੀ ਅਫਸਰਾਂ ਲਈ ਇਕੱਠੀ ਟ੍ਰੇਨਿੰਗ ਦਾ ਪ੍ਰਬੰਧ ਨਹੀਂ ਸੀ, ਜਿਸ ਕਰਕੇ ਵੀਹ ਵੀਹ ਦੇ ਦੋ ਗਰੁੱਪ ਬਣਾ ਕੇ ਟ੍ਰੇਨਿੰਗ ਸ਼ੁਰੂ ਹੋਈ। ਸਾਨੂੰ ਪਹਿਲਾਂ ਫੀਲਡ ਦੀ ਭਾਵ ਜ਼ਿਲ੍ਹੇ ਦੀ ਟ੍ਰੇਨਿੰਗ ਦਿੱਤੀ ਗਈ। ਸਾਡੀ ਪਟਿਆਲੇ ਟ੍ਰੇਨਿੰਗ ਲਈ ਚਾਰ ਅਫਸਰ ਤਾਇਨਾਤ ਕਰ ਦਿੱਤੇ ਗਏ। ਉਸ ਵੇਲੇ Shri S K Sinha I A S deputy commissioner ਸਨ। ਮੇਰਾ ਨੌਕਰੀ ਵਿੱਚ ਆਉਣ ਤੋਂ ਪਹਿਲਾਂ ਸਰਕਾਰੀ ਵਕੀਲ ਵਜੋਂ ਕੰਮ ਕਰਨ ਦਾ ਕੁਝ ਤਜਰਬਾ ਸੀ, ਜਿਸ ਕਰਕੇ ਦਫ਼ਤਰੀ ਕੰਮਕਾਜ ਅਤੇ ਕਾਨੂੰਨੀ ਮਾਮਲਿਆਂ ਦੀ ਜਾਣਕਾਰੀ ਰੱਖਦਾ ਸੀ। ਡੀ ਸੀ ਨੇ Shrimati Usha Sharma G A to D C ਦੇ ਛੁੱਟੀ ਜਾਣ ਕਾਰਨ ਮੈਨੂੰ ਟ੍ਰੇਨਿੰਗ ਦੌਰਾਨ ਹੀ ਜੀ ਏ ਟੂ ਡੀ ਸੀ ਦਾ ਚਾਰਜ ਦੇ ਦਿੱਤਾ। ਕਾਲੀ ਦੇਵੀ ਦਾ ਮੰਦਰ ਪਟਿਆਲੇ ਸ਼ਹਿਰ ਦੇ ਕੇਂਦਰ ਵਿੱਚ ਸਟੇਟ ਬੈਂਕ ਆਫ ਪਟਿਆਲਾ ਦੇ ਨਾਲ ਲੱਗਦੀ ਮਾਲ ਰੋਡ ਤੇ ਸਥਿਤ ਹੈ। ਇਹ ਪੰਜਾਬ ਸਰਕਾਰ ਦੇ ਧਰਮ ਅਰਥ ਵਿਭਾਗ ਦੇ ਅਧੀਨ ਆਉਂਦਾ ਹੈ। ਇਸ ਲਈ ਕਾਲੀ ਦੇਵੀ ਮਾਤਾ ਦੇ ਮੰਦਰ ਤੋਂ ਜੋ ਚੜ੍ਹਾਵਾ ਚੜ੍ਹਦਾ ਹੈ, ਉਹ ਡਿਪਟੀ ਕਮਿਸ਼ਨਰ ਦੇ ਧਰਮ ਅਰਥ ਸ਼ਾਖਾ ਦੇ ਖਾਤੇ ਵਿੱਚ ਚਲਾ ਜਾਂਦਾ ਹੈ। ਪੂਜਾ, ਧਨ, ਦੌਲਤ ਅਤੇ ਹੋਰ ਸਮੱਗਰੀ ਦੀ ਗਿਣਤੀ ਅਤੇ ਸਾਂਭ ਸੰਭਾਲ ਲਈ ਹਰ ਵਾਰ ਕਿਸੇ ਨਾ ਕਿਸੇ ਅਫਸਰ ਦੀ ਡਿਊਟੀ ਲਗਾਈ ਜਾਂਦੀ ਸੀ। ਉਸ ਵੇਲੇ ਮੈਨੂੰ ਡੀ ਸੀ ਸਾਹਿਬ ਵੱਲੋਂ ਹੁਕਮ ਹੋਇਆ ਕਿ ਮੰਦਰ ਵਿੱਚ ਜਾ ਕੇ ਪਟਿਆਲੇ ਸ਼ਹਿਰ ਦੇ ਕੁਝ ਅਖੌਤੀ ਪਤਵੰਤੇ ਸੱਜਣ, ਜੋ ਖੁਦ ਹੀ ਆਪਣੇ ਆਪ ਨਾਮਜ਼ਦ ਹੋਏ ਸਨ, ਉਹਨਾਂ ਨੂੰ ਨਾਲ ਲੈ ਕੇ ਅਤੇ ਸਟੇਟ ਬੈਂਕ ਆਫ ਪਟਿਆਲਾ ਦੇ ਖਜ਼ਾਨਚੀ, ਇੱਕ ਨਾਇਬ ਤਹਿਸੀਲਦਾਰ ਤੇ ਡੀ ਸੀ ਦਫ਼ਤਰ ਦੇ ਧਰਮ ਗ੍ਰੰਥ ਬ੍ਰਾਂਚ ਨਾਲ ਸੰਬੰਧਿਤ ਕਲਰਕ ਅਤੇ ਇੱਕ ਧਰਮ ਗ੍ਰੰਥ ਬ੍ਰਾਂਚ ਦਾ ਸੁਪਰਵਾਈਜ਼ਰ, ਜਿਸ ਦਾ ਨਾਮ ਸ਼ਾਇਦ ਮੁਲਕ ਰਾਜ ਸੀ, ਸਾਰਿਆਂ ਨੂੰ ਨਾਲ ਲੈ ਕੇ ਪੂਜਾ ਦੇ ਧਨ ਦੀ ਗਿਣਤੀ ਕਰਕੇ ਆਪਣੀ ਨਿੱਜੀ ਨਿਗਰਾਨੀ ਹੇਠ ਰਕਮ ਬੈਂਕ ਵਿੱਚ ਜਮ੍ਹਾਂ ਕਰਵਾ ਦੇਣੀ ਸੀ ਤੇ ਸੋਨੇ ਚਾਂਦੀ ਦੇ ਗਹਿਣੇ ਜਾਂ ਕੋਈ ਟੂਮ ਜੋ ਪੂਜਾ ਵਿੱਚ ਚੜ੍ਹਾਵੇ ਲਈ ਚੜ੍ਹਾਈ ਗਈ ਮਿਲੇ, ਉਹ ਬੈਂਕ ਦੇ ਲਾਕਰ ਵਿੱਚ ਜਮ੍ਹਾਂ ਕਰਵਾ ਦੇਣੀ ਸੀ। ਮੈਂ ਆਪਣੀ ਟੀਮ ਨੂੰ ਲੈ ਕੇ ਸਵੇਰੇ ਸਾਢੇ ਨੌ ਵਜੇ ਕਾਲੀ ਦੇਵੀ ਦੇ ਮੰਦਰ ਵਿੱਚ ਪੁੱਜ ਗਿਆ। ਗਰਮੀਆਂ ਦਾ ਮਹੀਨਾ ਸੀ। ਉਸ ਦਿਨ ਗਰਮੀ ਵੀ ਪੂਰੇ ਜ਼ੋਰ ਦੀ ਸੀ। ਮੂਰਤੀ ਦੇ ਆਲੇ ਦੁਆਲੇ ਖਿੱਲਾਂ, ਪਤਾਸੇ, ਬਦਾਨਾ ਅਤੇ ਹੋਰ ਕਈ ਕਿਸਮ ਦੀ ਮਠਾਈ ਦੇ ਭੋਰੇ ਖਿਲਰੇ ਹੋਏ ਪਏ ਸਨ, ਜੋ ਸ਼ਰਧਾਲੂਆਂ ਨੇ ਚੜ੍ਹਾਵੇ ਵਜੋਂ ਪ੍ਰਸ਼ਾਦ ਚੜ੍ਹਾਇਆ ਸੀ। ਕੁਝ ਕੀੜੀਆਂ ਤੇ ਮੱਖੀਆਂ ਦਾ ਹੋਣਾ ਵੀ ਸੁਭਾਵਿਕ ਸੀ। ਭਾਵੇਂ ਬਿਜਲੀ ਦਾ ਪੱਖਾ ਉੱਪਰ ਚੱਲਦਾ ਸੀ, ਪਰ ਦੁਪਹਿਰ ਬਾਰਾਂ ਕੁ ਵਜੇ ਤੱਕ ਤਾਂ ਗਿਣਤੀ ਕਰਦੇ ਕਰਦੇ ਪੱਖੇ ਥੱਲੇ ਵੀ ਪਸੀਨਾ ਆ ਰਿਹਾ ਸੀ।
ਜਦੋਂ ਅਸੀਂ ਗਿਣਤੀ ਲਈ ਬੈਠੇ ਤਾਂ ਸਭ ਤੋਂ ਪਹਿਲਾਂ ਮੈਂ ਆਪਣੇ ਸੁਭਾਅ ਅਨੁਸਾਰ ਹਾਜ਼ਰ ਮੈਂਬਰਾਂ, ਅਫਸਰਾਂ ਤੇ ਸ਼ਹਿਰ ਦੇ ਪਤਵੰਤੇ ਸੱਜਣਾਂ ਨੂੰ, ਜਿਨ੍ਹਾਂ ਦੀ ਕੁੱਲ ਗਿਣਤੀ ਦਸ ਪੰਦਰਾਂ ਕੁ ਸੀ, ਨੂੰ ਸੰਬੋਧਨ ਕਰਦੇ ਹੋਏ ਕਿਹਾ, ਬਈ ਸੱਜਣੋ ਵੇਖੋ, ਅਸੀਂ ਰੱਬ ਦੇ ਘਰ ਵਿੱਚ ਆਏ ਹਾਂ। ਅੱਜ ਕੱਲ੍ਹ ਠੱਗੀ ਠੋਰੀ ਤੇ ਬੇਈਮਾਨੀ ਦਾ ਜ਼ਮਾਨਾ ਹੈ। ਚੜਾਵੇ ਵਿੱਚ ਸੋਨਾ ਚਾਂਦੀ ਤੋਂ ਇਲਾਵਾ ਪੰਜ ਸੌ, ਸੌ ਅਤੇ ਪੰਜਾਹ ਆਦਿ ਦੇ ਵੱਡੇ ਵੱਡੇ ਨੋਟਾਂ ਦੀਆਂ ਗੁੱਥੀਆਂ ਗੱਲੇ ਚੋਂ ਨਿਕਲਦੀਆਂ ਹਨ। ਪਤਾ ਨਹੀਂ ਕਿਸ ਆਦਮੀ ਦੇ ਮਨ ਵਿੱਚ ਕਿਸ ਵੇਲੇ ਬੇਈਮਾਨੀ ਤੇ ਲਾਲਚ ਪੈਦਾ ਹੋ ਜਾਵੇ। ਅਸੀਂ ਕਿਸੇ ਨੂੰ ਦੋਸ਼ੀ, ਬੇਈਮਾਨ ਜਾਂ ਚੋਰ ਨਹੀਂ ਕਹਿ ਸਕਦੇ, ਕਿਉਂਕਿ ਕਾਨੂੰਨ ਹੀ ਅਜਿਹਾ ਹੈ, ਜਿੰਨਾ ਚਿਰ ਤੱਕ ਚੋਰ ਦੇ ਖਿਲਾਫ ਜੁਰਮ ਸਾਬਤ ਨਹੀਂ ਹੋ ਜਾਂਦਾ, ਉਤਨੀ ਦੇਰ ਤੱਕ ਉਹ ਵੀ ਸਾਧ ਹੈ। ਪੈਸੇ ਦਾ ਤੇ ਧਾਰਮਿਕ ਸ਼ਰਧਾ ਦਾ ਮਸਲਾ ਹੈ। ਅੱਛਾ, ਫਿਰ ਅਸੀਂ ਇਉਂ ਕਰਦੇ ਹਾਂ ਕਿ ਪਹਿਲਾਂ ਤੁਸੀਂ ਸਾਰੇ ਮੇਰੀ ਤਲਾਸ਼ੀ ਲੈ ਲਓ, ਫਿਰ ਮੈਂ ਹਰ ਇੱਕ ਬੰਦੇ ਦੀ ਤਲਾਸ਼ੀ ਲੈ ਕੇ ਉਸਨੂੰ ਮੰਦਰ ਦੇ ਅੰਦਰ ਚੜਾਵੇ ਦੀ ਗਿਣਤੀ ਕਰਨ ਲਈ ਦਾਖਲ ਹੋਣ ਦੇਵਾਂਗਾ ਤੇ ਵਾਪਸੀ ਵੇਲੇ ਵੀ ਅਜਿਹਾ ਹੀ ਕਰਾਂਗੇ, ਤਾਂ ਜੋ ਮੌਕਾ ਵੇਖ ਕੇ ਕਿਸੇ ਦੇ ਮਨ ਵਿੱਚ ਚੋਰੀ ਕਰਨ ਦੀ ਲਾਲਸਾ ਨਾ ਪੈਦਾ ਹੋਵੇ। ਕਿਤੇ ਇੱਕ ਅੱਧੇ ਬੇਈਮਾਨ ਦੀ ਵਜ੍ਹਾ ਕਰਕੇ ਅਸੀਂ ਸਾਰੇ ਬਦਨਾਮ ਨਾ ਹੋ ਜਾਈਏ। ਬਸ ਇੰਨੀ ਹੀ ਕਹਿਣ ਦੀ ਦੇਰ ਸੀ ਕਿ ਸ਼ਹਿਰ ਦੇ ਜੋ ਅਖੌਤੀ ਪਤਵੰਤੇ ਸੱਜਣ ਸਨ, ਉਹਨਾਂ ਦੇ ਸੱਤੀ ਕੱਪੜੀ ਅੱਗ ਲੱਗੀ। ਉਹ ਵਾਵਰੋਲਾ ਹੋਣ ਲੱਗੇ। ਉਹ ਹਿੰਦੀ ਉਰਦੂ ਦੀ ਬੇੜੀ ਭਾਸ਼ਾ ਵਿੱਚ ਮੈਨੂੰ ਕਹਿਣ ਲੱਗੇ, ਸਰਦਾਰ ਜੀ ਤੁਸੀਂ ਕਿਆ ਬਾਤ ਕਰਤੇ ਹੋ? ਹਮ ਸ਼ਹਿਰ ਕੇ ਇੱਜ਼ਤਦਾਰ ਤੇ ਮੋਤਬਰ ਆਦਮੀ हैं, आप हमारे पर ही शक करते हो, ये बात ठीक नहीं। हम डी सी साहब के पास जाकर आपके इस तरह के वतीरे की शिकायत करते हैं। हम इस गिनती का बाइकाट करेंगे। ऐसा पहले कभी नहीं हुआ और हम आगे से भी नहीं होने देंगे। ਮੈਂ ਉਹਨਾਂ ਨੂੰ ਸਮਝਾਇਆ ਕਿ ਉਹ ਮੇਰੀ ਗੱਲ ਦੇ ਅਰਥ ਗਲਤ ਸਮਝ ਗਏ ਹਨ। ਮੇਰਾ ਕਹਿਣ ਦਾ ਭਾਵ ਸੀ ਕਿ ਉਹਨਾਂ ਤੇ ਸ਼ੱਕ ਕਰਨਾ ਨਹੀਂ ਸੀ, ਬਲਕਿ ਸਾਡੀ ਕਾਰਜਸ਼ੈਲੀ ਤੇ ਨਿਰਪੱਖ ਸੋਚ ਦਾ ਸੰਕੇਤ ਦੇਣਾ ਸੀ। ਜਦੋਂ ਮੈਂ ਖੁਦ ਆਪਣੀ ਤਲਾਸ਼ੀ ਲੈਣ ਲਈ ਕਹਿ ਰਿਹਾ ਸੀ, ਫਿਰ ਕਿਸੇ ਤੇ ਸ਼ੱਕ ਦੀ ਗੱਲ ਹੀ ਖਤਮ ਹੋ ਗਈ ਸੀ। ਪਰ ਜਿਹਦੇ ਲਹੂ ਮੂੰਹ ਲੱਗਿਆ ਹੋਵੇ, ਉਹ ਗੱਲਾਂ ਬਾਤਾਂ ਨਾਲ ਕਿੱਥੇ ਮੰਨਦਾ ਹੈ? ਅਸਲ ਵਿੱਚ ਉਹਨਾਂ ਦਾ ਮਨ ਹੋਰ ਤੇ ਮੁਖ ਹੋਰ ਸੀ। ਉਹ ਮਨ ਹੋਰ ਮੁਖ ਹੋਰ ਵਾਲੀ ਬਿਰਤੀ ਵਾਲੇ ਸੱਜਣ ਬਾਈਕਾਟ ਕਰਕੇ ਤੁਰ ਗਏ। ਅਸੀਂ ਬਾਕੀ ਲੋਕਾਂ ਨੇ ਜੇਬਾਂ ਦੀ ਤਲਾਸ਼ੀ ਦੇਣ ਉਪਰੰਤ ਆਪਣੀ ਕਾਰਵਾਈ ਸ਼ੁਰੂ ਕਰ ਦਿੱਤੀ। ਉਹ ਅਖੌਤੀ ਭਲੇ ਬੰਦੇ ਸਿੱਧੇ ਡੀਸੀ ਦੀ ਕੋਠੀ ਗਏ, ਪਰ ਉਸ ਦਿਨ ਡੀਸੀ ਸਾਹਿਬ ਪਾਤੜਾਂ ਵੱਲ ਦੌਰੇ ਤੇ ਗਏ ਹੋਏ ਸਨ। ਸ਼ਾਮ ਤੱਕ ਉਹਨਾਂ ਦਾ ਮੇਲ ਨਹੀਂ ਹੋਇਆ। ਅਸੀਂ ਦੁਪਹਿਰ ਦੇ ਦੋ ਵਜੇ ਤੱਕ ਸਾਰੀ ਕਰੰਸੀ, ਭਾਣ ਅਤੇ ਹੋਰ ਨਕਦੀ ਦੀ ਗਿਣਤੀ ਕਰਕੇ ਬੈਂਕ ਦੇ ਖਜ਼ਾਨਚੀਆਂ ਦੇ ਹਵਾਲੇ ਕਰਕੇ ਰਸੀਦ ਹਾਸਲ ਕਰ ਲਈ। ਦਿਨ ਵਿੱਚ ਦੋ ਕੁ ਵਾਰ ਚਾਹ ਤੇ ਕੁਝ ਸਮੋਸੇ ਖਾਧੇ। ਉਹ ਉੱਥੇ ਚੜਾਵੇ ਵਿੱਚੋਂ ਹੀ ਨਕਦੀ ਚੁੱਕ ਕੇ ਚਾਹ ਵਾਲੇ ਨੂੰ ਦਿੱਤੇ, ਕਿਉਂਕਿ ਕਿਸੇ ਦੀ ਜੇਬ ਵਿੱਚ ਤਾਂ ਕੋਈ ਰੁਪਇਆ ਹੈ ਹੀ ਨਹੀਂ ਸੀ। ਸਮਾਪਤੀ ਵੇਲੇ ਤੱਕ ਗਰਮੀ, ਕੀੜੀਆਂ, ਮੱਖੀਆਂ ਤੇ ਮਠਾਈ ਦੇ ਭੋਰਿਆਂ ਕਾਰਨ ਮੇਰਾ ਸਿਰ ਦੁਖਣ ਲੱਗ ਪਿਆ ਸੀ। ਪਿਛਲੇ ਪਹਿਰ ਮੈਂ ਦਵਾਈ ਲੈ ਕੇ ਆਰਾਮ ਕੀਤਾ। ਉਸ ਦਿਨ ਜੋ ਚੜਾਵੇ ਦੀ ਰਕਮ ਜਮ੍ਹਾਂ ਕਰਵਾਈ ਗਈ ਸੀ, ਉਹ ਇੱਕ ਲੱਖ ਛਿਆਨਵੇਂ ਹਜ਼ਾਰ ਤੋਂ ਉੱਪਰ ਸੀ। ਕੁਝ ਸੋਨੇ ਦੀਆਂ ਅੰਗੂਠੀਆਂ ਤੇ ਹੋਰ ਗਹਿਣੇ ਤੇ ਚਾਂਦੀ ਦੇ ਸਿੱਕੇ ਵੀ ਸਨ, ਜੋ ਸਾਰੀ ਸਮੱਗਰੀ ਇੱਕ ਲਾਕਰ ਵਿੱਚ ਜਮ੍ਹਾਂ ਕਰਵਾਈ ਗਈ। ਉਹਨਾਂ ਪਤਵੰਤੇ ਸੱਜਣਾਂ ਦੇ ਡੀਸੀ ਸਾਹਿਬ ਕੋਲ ਪੁੱਜਣ ਤੋਂ ਪਹਿਲਾਂ ਹੀ ਅਸੀਂ ਸ਼ਾਮ ਨੂੰ ਮਿਲ ਕੇ ਸਾਰੀ ਕਹਾਣੀ ਅਤੇ ਬਿਰਤਾਂਤ ਦੱਸ ਦਿੱਤਾ ਸੀ। ਡੀਸੀ ਸਾਹਿਬ ਬੜੇ ਖੁਸ਼ ਹੋਏ।
ਉਹਨਾਂ ਨੇ ਮੈਨੂੰ ਥਾਪੀ ਦਿੱਤੀ ਤੇ ਨਾਲ ਹੀ ਕਿਹਾ ਕਿ ਅਜਿਹੇ ਬੰਦੇ ਬੜੇ ਖੋਟੇ ਹੁੰਦੇ ਹਨ, ਇਹਨਾਂ ਨਾਲ ਨਜਿੱਠਣ ਲਈ ਝਟਕਾ ਸ਼ੈਲੀ ਨਹੀਂ ਬਲਕਿ ਡਿਪਲੋਮੈਟਿਕ ਢੰਗ ਹੀ ਠੀਕ ਹੁੰਦਾ ਹੈ। ਜਿਨ੍ਹਾਂ ਲੋਕਾਂ ਦੇ ਮੂੰਹ ਵਿੱਚੋਂ ਤੁਸੀਂ ਬੁਰਕੀ ਖੋਹ ਲਈ, ਉਹਨਾਂ ਦਾ ਭੌਂਕਣਾ ਸੁਭਾਵਿਕ ਹੀ ਸੀ। ਇਸ ਲਈ ਤੁਹਾਡੀ ਸਿਆਣਪ ਅਤੇ ਹੁਸ਼ਿਆਰੀ ਇਸ ਗੱਲ ਵਿੱਚ ਹੀ ਹੈ ਕਿ ਤੁਸੀਂ ਸਮਝ ਤੋਂ ਕੰਮ ਲਓ, ਹਲੀਮੀ ਮਿੰਨਤ ਨਾਲ ਉਹਨਾਂ ਨੂੰ ਕਾਬੂ ਕਰੋ, ਸੱਪ ਵੀ ਮਰ ਜਾਏ ਤੇ ਸੋਟੀ ਵੀ ਨਾ ਟੁੱਟੇ। ਮੈਂ ਕਿਹਾ, ਸਰ, ਕਈ ਵਾਰੀ ਸੱਪ ਇੰਨੇ ਜ਼ਹਿਰੀਲੇ ਖੂੰਖਾਰ ਹੁੰਦੇ ਹਨ, ਜੇ ਅਸੀਂ ਸੋਟੀ ਦੀ ਬਚਤ ਕਰਨ ਲੱਗ ਪਈਏ ਤਾਂ ਕਿਧਰੇ ਸੱਪ ਵਾਰ ਹੀ ਨਾ ਕਰ ਜਾਣ। ਸੋਟੀ ਬਚਾਉਣ ਨਾਲੋਂ ਸੱਪ ਮਾਰਨਾ ਜ਼ਰੂਰੀ ਹੈ। ਉਹਨਾਂ ਨੇ ਹੋਰ ਕਿਹਾ, ਇਸ ਤਰ੍ਹਾਂ ਤੁਸੀਂ ਇੱਕ ਹੀ ਸੱਪ ਮਾਰ ਸਕੋਗੇ, ਦੂਸਰੇ ਸੱਪ ਮਾਰਨ ਤੱਕ ਸੋਟੀ ਤੋੜ ਕੇ ਫਿਰ ਕੀ ਕਰੋਗੇ? ਇਸ ਲਈ ਸੱਪਾਂ ਨੂੰ ਮਾਰਨ ਲਈ ਸੋਟੀ ਹਮੇਸ਼ਾ ਮਜ਼ਬੂਤ ਹੋਣੀ ਚਾਹੀਦੀ ਹੈ। ਨਾਲੇ ਸਮਝ ਤੋਂ ਕੰਮ ਲੈਣਾ ਜ਼ਰੂਰੀ ਹੈ। ਜੇ ਮਾਰਨ ਨਾਲੋਂ ਡਰਾਏ ਜਾਣ ਤਾਂ ਹੋਰ ਵੀ ਚੰਗਾ ਹੁੰਦਾ ਹੈ। ਮੈਂ ਸੋਚਿਆ ਵੱਡੇ ਅਫਸਰਾਂ ਦਾ ਤਜਰਬਾ ਵੱਧ ਹੁੰਦਾ, ਇਸ ਲਈ ਠੀਕ ਹੀ ਕਹਿੰਦੇ ਹਨ। ਮੈਂ ਡੀਸੀ ਸਾਹਿਬ ਨੂੰ ਉਹਨਾਂ ਦੀ ਕੋਠੀ ਵਿੱਚ ਮਿਲ ਕੇ ਆ ਗਿਆ। ਕੁਝ ਲੋਕ ਉਹਨਾਂ ਨੂੰ ਮੇਰੇ ਪਿੱਛੋਂ ਮੇਰੇ ਖਿਲਾਫ ਮਿਲੇ। ਡੀਸੀ ਸਾਹਿਬ ਨੇ ਬੜੇ ਠੰਡੇ ਮਿਜਾਜ ਨਾਲ ਉਹਨਾਂ ਨੂੰ ਭੁਲਾ ਕੇ ਮੋੜ ਦਿੱਤਾ ਤੇ ਕਿਹਾ ਕਿ ਅੱਗੇ ਤੋਂ ਕੋਈ ਸਿਆਣਾ, ਤਜਰਬੇਕਾਰ ਤੇ ਹੰਢਿਆ ਹੋਇਆ ਅਫਸਰ ਲਾਵਾਂਗੇ। ਕੁਝ ਹੋਰ ਲੋਕ ਜਿਨ੍ਹਾਂ ਨੂੰ ਸ਼ਾਮ ਤੱਕ ਬੈਂਕ ਵਾਲਿਆਂ ਤੇ ਡੀਸੀ ਦਫ਼ਤਰ ਦੇ ਮੁਲਾਜ਼ਮਾਂ ਰਾਹੀਂ ਇਸ ਘਟਨਾ ਦਾ ਪਤਾ ਲੱਗ ਚੁੱਕਾ ਸੀ, ਉਹ ਡੀਸੀ ਸਾਹਿਬ ਨੂੰ ਇਸ ਗੱਲ ਦੀ ਮੁਬਾਰਕਬਾਦ ਦਿੰਦੇ ਰਹੇ। ਉਹਨਾਂ ਨੇ ਅੱਗੋਂ ਤੋਂ ਕਾਲੀ ਦੇਵੀ ਦੇ ਮੰਦਰ ਤੇ ਚੜ੍ਹਾਵੇ ਦੀ ਗਿਣਤੀ ਕਰਨ ਲਈ ਕਿਸੇ ਟੀਮ ਦੀ ਡਿਊਟੀ ਲਾਉਣ ਲਈ ਜ਼ੋਰ ਦਿੱਤਾ। ਕੁਝ ਲਿਖਤੀ ਪ੍ਰਸ਼ੰਸਾ ਪੱਤਰ ਵੀ ਲੋਕਾਂ ਨੇ ਸਾਡੀ ਕਾਰਜਸ਼ੈਲੀ ਤੇ ਉਪਲਬਧੀ ਬਾਰੇ ਡੀਸੀ ਸਾਹਿਬ ਨੂੰ ਦਿੱਤੇ। ਉਹਨਾਂ ਨੇ ਉਹ ਪੱਤਰ ਵੀ ਜੋ ਲੋਕਾਂ ਨੇ ਸਾਡੀ ਕਾਰਜਸ਼ੈਲੀ ਅਤੇ ਉਪਲਬਧੀ ਬਾਰੇ ਡੀਸੀ ਸਾਹਿਬ ਨੂੰ ਦਿੱਤੇ ਸਨ, ਉਹ ਵੀ ਸਿੱਧੇ ਸਿੱਧੇ ਮੈਨੂੰ ਹੀ ਮਾਰਕ ਕਰਕੇ ਲਿਖਿਆ, ਅੱਗੇ ਤੋਂ ਵੀ ਅਜਿਹੀ ਕਾਰਜਸ਼ੈਲੀ ਜਾਰੀ ਰੱਖੋ, ਸ਼ਾਬਾਸ਼, ਮੈਨੂੰ ਤੁਹਾਡੇ ਤੇ ਮਾਣ ਹੈ, ਇਹ ਮਾਣ ਬਰਕਰਾਰ ਰੱਖਣਾ। ਮੇਰੇ ਲਈ ਉਹਨਾਂ ਪੱਤਰਾਂ ਤੇ ਲਿਖੇ ਡੀਸੀ ਸਾਹਿਬ ਦੇ ਉਹ ਸ਼ਬਦ ਮੈਨੂੰ ਰਾਸ਼ਟਰਪਤੀ ਅਵਾਰਡ ਵਾਂਗ ਲੱਗੇ। ਨਵੇਂ ਟ੍ਰੇਨਿੰਗ ਅਧੀਨ ਅਫਸਰ ਲਈ ਇਹ ਪ੍ਰੇਰਨਾ ਸਰੋਤ ਅਤੇ ਹੱਲਾਸ਼ੇਰੀ ਵਾਲੀ ਗੱਲ ਕੋਈ ਘੱਟ ਅਹਿਮੀਅਤ ਵਾਲੀ ਨਹੀਂ ਸੀ। ਜਿੰਨੀ ਵਾਰੀ ਮੈਂ ਕਾਲੀ ਦੇਵੀ ਦੇ ਮੰਦਰ ਜਾਂਦਾ ਹਾਂ ਜਾਂ ਸੜਕ ਅੱਗੋਂ ਦੀ ਲੰਘਦਾ ਹਾਂ, ਉਹ ਘਟਨਾ ਮੈਨੂੰ ਯਾਦ ਆ ਜਾਂਦੀ ਹੈ ਤੇ ਕਾਲੀ ਦੇਵੀ ਤੋਂ ਇਹੋ ਵਰ ਮੰਗਦਾ ਹਾਂ ਕਿ ਆਪਣੇ ਕਰਮ, ਧਰਮ ਅਤੇ ਫਰਜ਼ ਤੇ ਪੂਰਾ ਉਤਰਨ ਦਾ ਬਲ ਬਖਸ਼ਣਾ, ਚੋਰਾਂ ਠੱਗਾਂ ਨਾਲ ਲੜਨ ਲਈ ਹਿੰਮਤ ਤੇ ਹੌਸਲਾ ਦੇਣਾ। ਪਿਛਲੇ ਸਾਲ ਅਖਬਾਰ ਵਿੱਚ ਖਬਰ ਪੜ੍ਹੀ ਕਿ ਦੂਖ ਨਿਵਾਰਨ ਸਾਹਿਬ ਗੁਰਦੁਆਰੇ ਵਿਖੇ ਇੱਕ ਗ੍ਰੰਥੀ ਸਿੰਘ ਦੀ ਡਿਊਟੀ ਖਤਮ ਹੋ ਰਹੀ ਸੀ ਤੇ ਦੂਸਰੇ ਨੇ ਡਿਊਟੀ ਸੰਭਾਲਣੀ ਸੀ। ਪਹਿਲਾ ਸਿੰਘ ਗੋਲਕ ਦੇ ਆਲੇ ਦੁਆਲੇ ਪਈ ਪੂੰਜੀ ਨਗਦੀ ਅਤੇ ਭਾਨ ਇਕੱਠੀ ਕਰਕੇ ਗੱਲੇ ਵਿੱਚ ਪਾਉਣ ਲੱਗ ਪਿਆ। ਉਧਰ ਜਿਸ ਨੇ ਡਿਊਟੀ ਤੇ ਬੈਠਣਾ ਸੀ, ਇਹ ਇਤਰਾਜ਼ ਕਰਨ ਲੱਗਾ। ਦੋਵਾਂ ਦੀ ਲੜਾਈ ਹੋ ਕੇ ਕਿਰਪਾਨਾਂ ਚੱਲ ਗਈਆਂ ਤੇ ਕੇਸ ਪੁਲਿਸ ਅਤੇ ਹਸਪਤਾਲ ਤੱਕ ਪੁੱਜ ਗਿਆ। ਅਖਬਾਰ ਵਿੱਚ ਲਿਖਿਆ ਸੀ ਕਿ ਚੜ੍ਹਾਵੇ ਪਿੱਛੇ ਗ੍ਰੰਥੀ ਸਿੰਘਾਂ ਦੀ ਇਹ ਲੜਾਈ ਹੋਈ ਸੀ। ਸਮਝ ਨਹੀਂ ਆਉਂਦੀ ਇਹ ਲੋਕ ਭਾਵੇਂ ਮੰਦਰਾਂ ਵਾਲੇ ਹਨ ਤੇ ਭਾਵੇਂ ਗੁਰਦੁਆਰੇ ਵਾਲੇ ਹੋਣ ਜਾਂ ਮਸੀਤਾਂ ਵਾਲੇ, ਰੱਬ ਨਾਲ ਵੀ ਠੱਗੀ ਕਰਨ ਤੋਂ ਬਾਜ਼ ਕਿਉਂ ਨਹੀਂ ਆਉਂਦੇ? ਕੁਝ ਸਾਲ ਪਹਿਲਾਂ ਇੱਕ ਗੀਤ ਸਪੀਕਰ ਵਿੱਚ ਵੱਜਦਾ ਹੁੰਦਾ ਸੀ, ਕਿਉਂ ਮੋਇਆਂ ਉੱਤੋਂ ਕਫਨ ਉਤਾਰੇ ਬੰਦਿਆ, ਦੱਸ ਰੱਬ ਨਾਲ ਠੱਗੀਆਂ ਕਿਉਂ ਮਾਰੇ ਬੰਦਿਆ।
ਲੋਕ ਗੁਰਦੁਆਰੇ, ਮੰਦਰਾਂ, ਮਸਜਿਦਾਂ ਵਿੱਚ ਵਰ ਮੰਗਣ, ਜੀਵਨ ਜਾਚ ਸਿੱਖਣ, ਸੋਝੀ ਹਾਸਲ ਕਰਨ ਤੇ ਆਪਣਾ ਅੱਗਾ ਸੁਧਾਰਨ ਲਈ ਤੇ ਭੁੱਲਾਂ ਬਖਸ਼ਾਉਣ ਲਈ ਜਾਂਦੇ ਹਨ, ਪਰ ਸ਼ਾਂਤੀ, ਸਹਿਜਤਾ, ਸਬਰ, ਸੰਤੋਖ ਅਤੇ ਆਨੰਦ ਦੀ ਪ੍ਰਾਪਤੀ ਨਹੀਂ ਮਿਲਦੀ। ਇਸੇ ਤਰ੍ਹਾਂ ਹਸਪਤਾਲ, ਥਾਣੇ, ਕਚਹਿਰੀਆਂ, ਵਿਧਾਨ ਸਭਾਵਾਂ ਤੇ ਪਾਰਲੀਮੈਂਟ ਵਿੱਚ ਵੀ ਹੱਕ ਇਨਸਾਫ, ਲੋਕ ਹਿੱਤਾਂ ਅਤੇ ਉਹਨਾਂ ਦੀ ਜਾਨ ਮਾਲ ਦੀ ਰਾਖੀ ਨਹੀਂ ਮਿਲਦੀ। ਭਲਾ ਇਹ ਦੱਸੋ ਖਾਂ, ਰੱਬ ਵਰਗੇ ਪਾਠਕੋ, ਲੋਕ ਜੇ ਜਾਣ ਤਾਂ ਫਿਰ ਕਿੱਧਰ ਜਾਣ? ਉਹਨਾਂ ਲਈ ਹੋਰ ਕਿਹੜਾ ਰਸਤਾ ਬਾਕੀ ਰਹਿ ਗਿਆ ਹੈ ਜਿੱਥੇ ਦਿਸ਼ਾ ਨਿਰਦੇਸ਼ ਅਤੇ ਜੀਵਨ ਸੋਝੀ ਹਾਸਲ ਕਰਨ? ਮਨ ਮੰਦਰ ਦੀ ਜੋਤ ਨੂੰ ਜਗਦੀ ਰੱਖਣ ਲਈ ਅਤੇ ਆਤਮ ਚਿੰਨ੍ਹਣ ਲਈ ਹੋਰ ਕੀ ਕਾਰਜ ਕਰਨ? ਗੁਰੂ ਨਾਨਕ ਸਾਹਿਬ ਜੀ ਨੇ ਤਾਂ ਅਜਿਹੇ ਲੋਕਾਂ ਨੂੰ ਬੜੇ ਸਖਤ ਸ਼ਬਦਾਂ ਵਿੱਚ ਤਾੜਨਾ ਦੇ ਕੇ ਕਿਹਾ ਸੀ, ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ, ਗੁਰ ਪੀਰ ਹਾਮਾ ਤਾ ਭਰੇ ਜਾਂ ਮੁਰਦਾਰ ਨਾ ਖਾਏ। ਬਾਕੀ ਅਗਲੇ ਅੰਕ ਵਿੱਚ। ਧੰਨਵਾਦ।